ਲੇਖ ਸ਼੍ਰੀ ਗੁਰੂ ਨਾਨਕ ਦੇਵ ਜੀ। ਜਾਣ ਪਛਾਣ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਹਨ। ਇਹਨਾਂ ਨੂੰ ਸਿੱਖ ਧਰਮ ਦੇ ਬਾਨੀ ਕਿਹਾ ਜਾਂਦਾ ਹੈ। ਆਪ ਨੇ ਸਾਰੇ ਉੱਤਰ ਭਾਰਤ ਵਿੱਚ ਸਿੱਖ ਧਰਮ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕੀਤਾ। ਜਨਮ ਤੇ ਮਾਤਾ ਪਿਤਾ। ਗੁਰੂ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿੱਚ ਹੋਇਆ। ਇਸ ਸਥਾਨ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਆਖਦੇ ਹਨ। ਇਹਨਾਂ ਦੇ ਪਿਤਾ ਜੀ ਦਾ ਨਾਂ ਸ਼੍ਰੀ ਮਹਿਤਾ ਕਾਲੂ ਅਤੇ ਮਾਤਾ ਜੀ ਦਾ ਨਾਂ ਤ੍ਰਿਪਤਾ ਦੇਵੀ ਸੀ। ਜਨਮ ਸਮੇਂ ਹਾਲਤ। ਜਿਸ ਵੇਲੇ ਗੁਰੂ ਜੀ ਦਾ ਜਨਮ ਹੋਇਆ, ਉਸ ਸਮੇਂ ਦੇ ਰਾਜੇ ਕਸਾਈ ਬਣ ਕੇ ਪ੍ਰਜਾ ਨੂੰ ਲੁੱਟ ਰਹੇ ਸਨ। ਧਰਮ, ਕਰਮ ਤੇ ਸੱਚਾਈ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਰਹਿ ਗਈ। ਉਸ ਸਮੇਂ ਧਰਤੀ ਦੀ ਚੀਖ ਪੁਕਾਰ ਸੁਣ ਕੇ ਕੁਦਰਤ ਨੇ ਆਪ ਨੂੰ ਇਸ ਧਰਤੀ 'ਤੇ ਭੇਜਿਆ। ਇਸ ਕਰਕੇ ਭਾਈ ਗੁਰਦਾਸ ਜੀ ਆਪ ਦੇ ਜਨਮ ਬਾਰੇ ਲਿਖਦੇ ਹਨ: ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਵਿੱਦਿਆ ਪ੍ਰਾਪਤੀ। ਜਦੋਂ ਬਾਲ ਨਾਨਕ ਥੋੜ੍ਹੇ ਵੱਡੇ ਹੋਏ ਤਾਂ ਪਿਤਾ ਨੇ ਆਪ ਨੂੰ ਪਾਂਧੇ ਪਾਸ ਪੜ੍ਹਨ ਲਈ ਭੇਜਿਆ। ਆਪ ਨੇ ਪਾਂਧੇ ਨੂੰ ਕੁਝ ਅਜਿਹੇ ਸਵਾਲ ਕੀਤੇ ਜਿਸ 'ਤੇ ਪਾਂਧਾ ਆਪ ਦੀ ਤਸੱਲੀ ਨਾ ਕਰਵਾ ਸਕਿਆ। ਮੱਝਾਂ ਚਰਾਉਣੀਆਂ। ਗੁਰੂ ਜੀ ਬਚਪਨ ਤੋਂ ਹੀ ਗੰਭੀਰ ਸੁਭਾਅ ਦੇ ਮਾਲਕ ਸਨ। ਗੁਰੂ ਜੀ ਦਾ ਮਨ ਪੜ੍ਹਾਈ ਵਿੱਚ ਨਾ ਲੱਗਦਾ ਦੇਖ ਕੇ ਪਿਤਾ ਨੇ ਆਪ ਨੂੰ ਕੁਝ ਮੱਝਾਂ ਲੈ ਦਿੱਤੀਆਂ ਤੇ ਉਹਨਾਂ ਨੂੰ ਚਰਾਉਣ ਲਈ ਬਾਹਰ ਭੇਜਿਆ। ਕਹਿੰਦੇ ਹਨ, ਆਪ ਖੁਦ ਤਾਂ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ ਤੇ ਮੱਝਾਂ ਦੂਸਰਿਆਂ ਦੇ ਖੇਤਾਂ ਵਿੱਚ ਜਾ ਵੜਦੀਆਂ। ਇਸ ਤਰ੍ਹਾਂ ਇੱਥੋਂ ਵੀ ਆਪ ਉਲਾਂਭਾ ਹੀ ਲਿਆਏ। ਸੱਚਾ ਸੌਦਾ ਕਰਨਾ। ਇੱਕ ਦਿਨ ਪਿਤਾ ਨੇ ਆਪ ਨੂੰ 20 ਰੁਪਏ ਕੋਈ ਚੰਗਾ ਜਿਹਾ ਵਪਾਰ ਕਰਨ ਲਈ ਦਿੱਤੇ। ਆਪ 20 ਰੁਪਏ ਲੈ ਕੇ ਸ਼ਹਿਰ ਵੱਲ ਨੂੰ ਚੱਲ ਪਏ। ਰਸਤੇ ਵਿੱਚ ਆਪ ਨੂੰ ਕੁਝ ਭੁੱਖੇ ਸਾਧੂ ਮਿਲੇ। ਆਪ ਕੋਲੋਂ ਉਹਨਾਂ ਦੀ ਭੁੱਖ ਬਰਦਾਸ਼ਤ ਨਾ ਹੋਈ। ਆਪ ਨੇ ਉਹਨਾਂ 20 ਰੁਪਇਆਂ ਦਾ ਰਾਸ਼ਨ ਲਿਆ ਕੇ ਭੁੱਖੇ ਸਾਧੂਆਂ ਨੂੰ ਖੁਆ ਦਿੱਤਾ। ਪਿਤਾ ਦੇ ਪੁੱਛਣ 'ਤੇ ਆਪ ਨੇ ਉੱਤਰ ਦਿੱਤਾ ਕਿ ਉਹ ਇੱਕ ਸੱਚਾ ਸੌਦਾ ਕਰਕੇ ਆਏ ਹਨ। ਇਸ 'ਤੇ ਪਿਤਾ ਜੀ ਆਪ ਨਾਲ ਬਹੁਤ ਨਾਰਾਜ਼ ਹੋਏ। ਨੌਕਰੀ ਕਰਨਾ। ਇਸ ਤੋਂ ਬਾਅਦ ਆਪ ਆਪਣੀ ਭੈਣ ਬੇਬੇ ਨਾਨਕੀ ਕੋਲ ਸੁਲਤਾਨਪੁਰ ਲੋਧੀ ਵਿਖੇ ਆ ਗਏ। ਸੁਲਤਾਨਪੁਰ ਵਿਖੇ ਆਪ ਨੇ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਅਨਾਜ ਤੋਲਣ ਦੀ ਨੌਕਰੀ ਕਰ ਲਈ। ਆਪ ਲੋੜਵੰਦਾਂ ਵਿੱਚ ਖੂਬ ਅਨਾਜ ਲੁਟਾਉਣ ਲੱਗੇ। ਆਪ ਦੀ ਸ਼ਿਕਾਇਤ ਹੋ ਗਈ। ਜਦੋਂ ਆਪ ਦੇ ਹਿਸਾਬ ਕਿਤਾਬ ਦੀ ਜਾਂਚ ਹੋਈ ਤਾਂ ਇਹ ਪੂਰਾ ਨਿਕਲਿਆ। ਆਪ ਨੇ ਇਹ ਨੌਕਰੀ ਵੀ ਛੱਡ ਦਿੱਤੀ। ਵਿਆਹ ਤੇ ਬੱਚੇ। ਸੁਲਤਾਨਪੁਰ ਵਿਖੇ ਰਹਿੰਦਿਆਂ ਹੀ ਆਪ ਦਾ ਵਿਆਹ ਬੀਬੀ ਸੁਲੱਖਣੀ ਜੀ ਨਾਲ ਹੋ ਗਿਆ। ਆਪ ਦੇ ਘਰ ਦੋ ਪੁੱਤਰ ਹੋਏ, ਜਿਨ੍ਹਾਂ ਦੇ ਨਾਮ ਸਨ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਚਾਰ ਉਦਾਸੀਆਂ ਕਰਨਾ। ਸੁਲਤਾਨਪੁਰ ਰਹਿੰਦਿਆਂ ਹੀ ਆਪ ਦੇ ਜੀਵਨ ਵਿੱਚ ਇੱਕ ਨਵਾਂ ਮੋੜ ਆਇਆ। ਆਪ ਸਾਰੇ ਦੁਨਿਆਵੀ ਧੰਦੇ ਛੱਡ ਕੇ ਲੋਕ ਕਲਿਆਣ ਲਈ ਚੱਲ ਪਏ। ਆਪ ਨੇ ਚਾਰ ਉਦਾਸੀਆਂ ਕੀਤੀਆਂ। ਬਾਲਾ ਅਤੇ ਮਰਦਾਨਾ ਆਪ ਦੇ ਨਾਲ ਸਨ। ਆਪ ਪਿੰਡ-ਪਿੰਡ, ਸ਼ਹਿਰ-ਸ਼ਹਿਰ ਘੁੰਮਣ ਲੱਗੇ। ਆਪ ਨੇ ਇਸ ਦੌਰਾਨ ਭੁੱਲੀ ਭਟਕੀ ਜਨਤਾ ਵਿੱਚ ਗਿਆਨ ਦਾ ਪ੍ਰਕਾਸ਼ ਫੈਲਾਇਆ। ਉਹਨਾਂ ਨੂੰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ। ਆਪ ਨੇ ਕੋਡੇ ਰਾਖਸ਼, ਮਲਿਕ ਭਾਗੋ, ਸੱਜਣ ਠੱਗ ਵਰਗੇ ਪਾਪੀਆਂ ਦਾ ਸੁਧਾਰ ਕੀਤਾ। ਬਾਣੀ ਦੀ ਰਚਨਾ। ਇਹਨਾਂ ਯਾਤਰਾਵਾਂ ਦੌਰਾਨ ਆਪ ਨੇ ਬਹੁਤ ਸਾਰੀ ਬਾਣੀ ਰਚੀ। ਆਪ ਦੀ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਆਪ ਦੀਆਂ ਰਚੀਆਂ ਕਈ ਤੁਕਾਂ ਜੀਵਨ ਦੀ ਅਟਲ ਸੱਚਾਈ ਬਣ ਚੁੱਕੀਆਂ ਹਨ, ਜਿਵੇਂ ਨਾਨਕ ਦੁਖੀਆ ਸਭ ਸੰਸਾਰ, ਮਨ ਜੀਤੇ ਜਗ ਜੀਤੇ, ਜੋਤੀ ਜੋਤ ਸਮਾਣਾ। ਅੰਤ ਆਪ 1539 ਈਸਵੀ ਨੂੰ ਜੋਤੀ ਜੋਤ ਸਮਾ ਗਏ। ਆਪ ਤੋਂ ਬਾਅਦ ਆਪ ਦੀ ਗੁਰੂ ਗੱਦੀ ਤੇ ਗੁਰੂ ਅੰਗਦ ਦੇਵ ਜੀ ਬੈਠੇ, ਜਿਨ੍ਹਾਂ ਨੇ ਸਿੱਖ ਧਰਮ ਨੂੰ ਅੱਗੇ ਤੋਰਿਆ। ਤਾਂ ਬੱਚਿਓ, ਇਹ ਸੀ ਲੇਖ ਗੁਰੂ ਨਾਨਕ ਦੇਵ ਜੀ, ਠੀਕ ਹੈ।